ਸਤਿ ਸ੍ਰੀ ਅਕਾਲ ਬਾਈ ਜੀ। ਆਹ ਦੇਖੋ ਭਰਾਵਾ, ਜਿਹੜੇ ਲੋਕ ਮੁਲਾਜ਼ਮ ਲੱਗੇ ਹੁੰਦੇ ਆ, ਉਹ ਵੀ ਨਹੀਂ ਬੂਝੇ ਲਿਆ ਕੇ ਦਿੰਦੇ। ਅੱਜ ਆਪ ਨੇ ਬੂਝੇ ਲਿਆਂਦੇ। ਇੱਕ ਸਾਡੇ ਪਿੰਡੋਂ ਮੁੰਡਾ ਲੱਗਿਆ ਹੋਇਆ ਮੁਲਾਜ਼ਮ ਹੈ, ਉਹਨੂੰ ਮੈਂ ਲਿਆ ਕੇ ਦਿੱਤੇ। ਆਹ ਦੇਖ ਲਓ, 20 ਬੂਝੇ ਹੋਣਗੇ, 25 ਲਗਭਗ, ਮੈਂ ਗਿਣੇ ਤਾਂ ਹੈ ਨਹੀਂ, 20-25 ਦੇ ਲਗਭਗ ਬੂਝੇ ਲਿਆਂਦੇ। ਹੁਣ ਮੈਂ ਇਹ ਕੱਲ੍ਹ ਨੂੰ ਲਾਊਂਗਾ, ਅੱਜ ਤਾਂ ਮੈਨੂੰ ਹੋ ਗਿਆ ਹਨੇਰਾ। ਇਹ ਮਾਰੀ ਹੋਰ ਦੋ ਕੁ ਬੂਝੇ ਆ ਉਹ। ਆਹੋ। ਸਾਰੇ ਇੱਕ ਦੂਜੇ ਦੀ ਸਹਾਇਤਾ ਕਰੋ ਸਾਰੇ ਬੰਦੇ। ਕੋਈ ਕਿਸੇ ਨੂੰ ਜੇ ਕੋਈ ਨਹੀਂ ਪਹੁੰਚ, ਕਿਸੇ ਨੂੰ ਲਿਆ ਕੇ ਦੇ ਦਿਆਂਗੇ ਆਪਾਂ, ਤਾਂ ਵੀ ਕੋਈ ਗੱਲ ਨਹੀਂ। ਸਾਰੇ ਮੈਂਬਰਾਂ ਨੂੰ, ਸਰਪੰਚਾਂ ਨੂੰ, ਜਿੰਨੇ ਮੋਹਤਬਰ ਬੰਦੇ ਆ, ਉਹਨਾਂ ਨੂੰ ਬੇਨਤੀ ਕਰਦਾ ਭਰਾਵਾ ਵੀ ਚਲੋ ਜੇ ਘੱਟੋ ਘੱਟ ਅਸੀਂ ਨਹੀਂ ਕੁਝ ਕਰਦੇ ਤਾਂ ਤੁਸੀਂ ਕਰੋ, ਤਾਂ ਤੁਹਾਡੇ ਉਪਰਾਲੇ ਨਾਲ ਵੱਧ ਕੰਮ ਕਰਨਗੇ ਲੋਕ। ਸਾਨੂੰ ਤਾਂ ਅਗਲਾ ਐਂ ਕਹਿ ਦਿੰਦਾ ਵੀ ਇਹ ਤਾਂ ਨੰਗ ਐਵੇਂ ਮਰੀ ਜਾਂਦਾ ਭਕਾਈ ਯਾਰ। ਤਾਂ ਕਰਕੇ ਕਹਿਣਾ ਵੀਰ ਬਣ ਕੇ ਵੀ ਜੇ ਤੁਸੀਂ ਜ਼ੋਰ ਲਾਓ, ਬਸ ਕਰ, ਤਾਂ ਇਹ ਕੰਮ ਸੌਖਾ ਹੋ ਸਕਦਾ। ਸਾਨੂੰ ਕੋਈ ਵੱਡੀ ਗੱਲ ਹੈ ਨਹੀਂ ਇਹ, ਕਿਉਂਕਿ ਜੇ ਮੋਹਤਬਰ ਬੰਦੇ ਰਲਣਗੇ ਤਾਂ ਹੀ ਕੰਮ ਹੋਊਗਾ। ਰਲੇ ਮਿਲੇ ਬਿਨਾ ਕੰਮ ਨਹੀਂ ਹੁੰਦਾ ਇਹ, ਸਾਰਿਆਂ ਨੂੰ ਰਲ ਕੇ ਹੋਊਗਾ। ਆਹ ਲੈ ਭਰਾਵੋ, ਅੱਜ ਲਾਉਣ ਲੱਗੇ ਬੂਝੇ ਅਸੀਂ। ਹੁਣ ਨਵੀਂ ਤਿਆਰੀ ਕਰਤੀ, ਸਾਰੇ ਨਾਲ ਨਾਲ ਸੜਕ ਦੇ ਬੂਝੇ ਲਾ ਦਿਆਂਗੇ। ਹੁਣ ਤੁਹਾਨੂੰ ਪਤਾ ਹੀ ਹੈ, ਜਦੋਂ ਤੰਗੀ ਆਉਂਦੀ ਹੈ ਫੇਰ ਹੀ ਬੰਦਾ ਮੰਨਦਾ ਹੈ। ਹੁਣ ਪਤਾ ਲੱਗ ਗਿਆ ਵੀ ਆਕਸੀਜਨ ਬਿਨਾਂ ਸਰਦਾ ਨਹੀਂ ਤੇ ਬੂਝੇ ਲਾਉਣੇ ਪੈਣਗੇ, ਤਾਂ ਕਰਕੇ ਲਾਉਣ ਲੱਗੇ ਐ। ਨਹੀਂ ਤਾਂ ਕਿਸੇ ਕੋਈ ਸੁਣਦਾ, ਕੋਈ ਸੁਣਦਾ ਨਹੀਂ। ਪਰ ਆਪਾਂ ਨੂੰ ਸਮਝ ਆ ਗਈ, ਜਿਹਨੂੰ ਨਹੀਂ ਆਈ ਭਾਈ ਨਹੀਂ ਆਈ, ਪਰ ਸਾਰੇ ਬੰਦੇ ਬੂਝੇ ਲਾਓ ਵੱਧ ਤੋਂ ਵੱਧ। ਹੁਣ ਆਪਾਂ ਬੂਝੇ ਲਾਉਣੇ ਆ ਇਹ ਵੀ ਕਿਵੇਂ ਲਾਉਣੇ ਆ। ਪਹਿਲਾਂ ਮੈਂ ਦੋ ਤਿੰਨ ਟੋਏ ਜਿਹੇ ਤਾਂ ਪੱਟਤੇ ਸੀ, ਦੋ ਤਿੰਨ ਲਾ ਵੀ ਦਿੱਤੇ ਸੀ। ਆ ਇੰਨੇ ਹੋਰ ਪਏ ਆ, ਸਾਰੇ ਲਾਵਾਂਗੇ। ਵੱਧ ਤੋਂ ਵੱਧ ਵੀਰ ਬਣ ਕੇ ਯਾਰ ਬੂਝੇ ਲਾਓ, ਇਹਦੇ ਬਿਨਾਂ ਨਹੀਂ ਸਰਨਾ ਆਪਾਂ ਨੂੰ। ਹੋਰ ਸਾਰੇ ਕਾਸੇ ਬਿਨਾਂ ਹੀ ਸਰੀ ਜਾਂਦਾ। ਹਜੇ ਰੋਟੀ ਦਾ ਵੀ ਡੰਗ ਲਾ ਲਾਂਗੇ, ਜੇ ਆਕਸੀਜਨ ਨਾ ਮਿਲੀ ਤਾਂ ਇੱਕ ਦਿਨ ਵੀ ਟਪਾਉਣਾ ਔਖਾ ਹੋ ਜਾਂਦਾ, ਘੰਟਾ ਵੀ ਨਹੀਂ ਟੱਪਦਾ ਆਕਸੀਜਨ ਤੋਂ ਬਿਨਾਂ ਤਾਂ। ਹਾਂ, ਆਪਣੇ ਕੋਲੇ ਹੁੰਦਾ ਹੈ, ਸਾਰੇ ਆਪਾਂ ਲਾ ਸਕਦੇ ਹਾਂ। ਵਧੀਆ ਜ਼ੋਰ ਲਾ ਕੇ ਸਾਰੇ ਬੂਝੇ ਲਾਓ ਵੱਧ ਤੋਂ ਵੱਧ, ਜਿੰਨੇ ਤੁਹਾਡੇ ਕੋਲ ਥਾਂ ਪਏ ਆ ਵਿਹਲੇ, ਕੋਈ ਸਰਕਾਰੀ ਹੈ, ਕੋਈ ਪ੍ਰਾਈਵੇਟ ਹੈ, ਜਿਹੜਾ ਵਿਹਲਾ ਥਾਂ ਹੈ ਤੇ ਉਹ ਚ ਲਾ ਦਿਓ। ਸਾਰੇ ਬੰਦੇ ਰਲ ਮਿਲ ਕੇ ਜੇ ਲਾਓ ਤਾਂ ਇਹ ਕੋਈ ਬਾਹਲਾ ਵੱਡਾ ਕੰਮ ਹੈ ਨਹੀਂ, ਛੋਟਾ ਹੀ ਕੰਮ ਹੈ। ਕਿਉਂਕਿ ਜੇ ਜਨਤਾ ਮਥ ਲੇ ਤਾਂ ਉਹ ਸਭ ਕੁਝ ਕਰ ਸਕਦੀ ਹੈ। ਆਪਣੇ ਲੋਕਾਂ ਦੇ ਸਾਰਾ ਕੁਝ ਕਰ ਸਕਦੇ ਆ। ਆਪਣੇ ਲੋਕਾਂ ਦੀ ਜੇ ਮਰਜ਼ੀ ਹੋਵੇ ਨਾ ਗੱਲ, ਤੇ ਉਹ ਸਭ ਕੁਝ ਪੂਰਾ ਕਰ ਸਕਦੇ ਆ। ਕੋਈ ਬਾਹਲੀ ਵੱਡੀ ਗੱਲ ਹੈ ਨਹੀਂ ਇਹ। ਇਹ ਆਪਾਂ ਨੂੰ ਕੇਰੇ ਹੀ ਵੱਡਾ ਲੱਗਦਾ ਹੁੰਦਾ ਕੰਮ। ਕੰਮ ਕੋਈ ਵੱਡਾ ਨਹੀਂ ਹੁੰਦਾ ਜੇ ਆਪਾਂ ਕਰਨਾ ਹੋਵੇ, ਪਰ ਜੇ ਨਹੀਂ ਕਰਦੇ ਤਾਂ ਸਾਰੇ ਹੀ ਵੱਡੇ ਹੁੰਦੇ ਆ। ਉਹਦੇ ਆਖਣ ਨੂੰ ਪੁਰਾਣੇ ਬੁੜੇ ਕਹਿੰਦੇ ਹੁੰਦੇ ਸੀ ਵੀ ਖਾਣੀ ਤਾਂ ਰੋਟੀ ਵੀ ਔਖੀ, ਉਹ ਵੀ ਐ ਹੁੰਦਾ ਵੀ ਰੋਟੀ ਤੋੜ ਕੇ ਬੁਰਕੀ ਵੀ ਕੋਈ ਮੂੰਹ 'ਚ ਪਾ ਦੇ, ਤੇ ਮੂੰਹ 'ਚ ਨਹੀਂ ਕੋਈ ਪਾਉਂਦਾ ਹੁੰਦਾ, ਉਹ ਤਾਂ ਆਪ ਨੂੰ ਪਾਉਣੀ ਪੈਂਦੀ ਹੈ ਤੋੜ ਕੇ ਮੂੰਹ 'ਚ। ਤਾਂ ਕਰਕੇ ਕਹਿੰਦੇ ਆ ਵੀ ਸਾਰੇ ਰਲ ਮਿਲ ਕੇ ਜੇ ਲਾਈਏ ਆਪਾਂ ਤਾਂ ਇੱਕ ਸਾਲ 'ਚ ਪੰਜਾਬ ਨੂੰ ਹਰਿਆ ਭਰਿਆ ਕਰ ਸਕਦੇ ਆ ਇੱਕ ਸਾਲ 'ਚ। ਕੋਈ ਬਾਹਲਾ ਵੱਡਾ ਕੰਮ ਹੈ ਨਹੀਂ ਇਹ, ਛੋਟੇ ਕੰਮ ਹੈ। ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀ ਸਾਰੇ ਲਾਉਣ, ਸਾਰੇ ਸਰਪੰਚ ਮੈਂਬਰ ਸਾਰੇ ਲਾਉਣ ਭਾਈ। ਆਪਾਂ ਤਾਂ ਕਿਸੇ ਨੂੰ ਨਹੀਂ ਕਹਿੰਦੇ ਇੱਕ ਨੂੰ, ਜਿੰਨੇ ਵੀ ਕੋਈ ਲੀਡਰ ਹੈ ਜਾਂ ਦੂਜੇ ਹੈ, ਉਹ ਸਾਰੇ ਬੂਝੇ ਲਾਉਣ। ਧੰਨਵਾਦ ਜੀ। ਬਸ।